ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ, ਇਹਨੂੰ ਤਹਿਸੀਲ ਤਪਾ ਪੈਂਦੀ ਹੈ, ਪਰ ਨੇੜੇ ਬਿਲਕੁਲ ਇਹ ਭਦੌੜ ਦੇ ਹੈ। ਭਦੌੜ ਤੋਂ ਛੰਨੇ ਵਾਲੀ ਸੜਕ ਦੇ ਉੱਤੇ ਹੀ ਬਾਈ ਜੀ ਹੋਰਾਂ ਦਾ ਇੱਕ ਡੇਅਰੀ ਫਾਰਮ ਹੈ। ਵੈਸੇ ਇਹਨਾਂ ਦਾ ਆਪਦਾ ਖੁਦ ਦਾ ਇੱਕ ਫਾਰਮ ਵੀ ਹੈ ਤੇ ਨਾਲ ਵਪਾਰ ਦਾ ਕੰਮ ਵੀ ਹੈ। ਵਿਕਰੀ ਵਾਲੇ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਸਾਹਮਣੇ ਜਿਹੜੀ ਜਰਸੀ ਵੈੜ ਦਿਸ ਰਹੀ ਹੈ, ਇਹ ਬਾਈ ਕੋਲ ਵਿਕਰੀ ਵਾਸਤੇ ਆਈ ਵੀ ਹੈ, ਪ੍ਰੋਪਰ ਰਿਕਾਰਡ ਵਾਲੀ ਵੱਛੀ ਹੈ, ਇਹ ਤੁਹਾਨੂੰ ਦਿਖਾਉਣੀ ਹੈ। ਤੇ ਇਸੇ ਵੀਡੀਓ ਦੇ ਵਿੱਚ ਜਰਸੀ ਤੋਂ ਬਾਅਦ ਚ ਇੱਕ ਇਹਨਾਂ ਦੇ ਫਾਰਮ ਦੀ ਬਰੀਡ ਐਚ ਐਫ ਤੋਕੜ ਗੱਭਣ ਗਾਂ ਵੀ ਤੁਹਾਨੂੰ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖਿਓ। ਬੇਨਤੀ ਇਹ ਹਮੇਸ਼ਾ ਕਰੀਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਆ ਕੇ ਕਰਿਆ ਕਰੋ। ਦੂਜੀ ਗੱਲ, ਇਹਨਾਂ ਦਾ ਦੁੱਧ ਤੁਸੀਂ ਗੱਭਣ ਪਸ਼ੂ ਦਾ ਖਾਸ ਕਰਕੇ ਕਿੰਨਾ ਚੋ ਲਓਗੇ ਉਹ ਤੁਸੀਂ ਆਪ ਸਮਝਿਆ ਕਰੋ ਤੇ ਦੇਖਿਆ ਕਰੋ, ਕਿਉਂਕਿ ਹਰੇਕ ਦੀ ਸਾਂਭ ਸੰਭਾਲ ਅਲੱਗ-ਅਲੱਗ ਹੁੰਦੀ ਹੈ। ਆਓ ਸ਼ੁਰੂਆਤ ਜਰਸੀ ਤੋਂ ਕਰੀਏ, ਫਿਰ ਤੋਕੜ ਗੱਭਣ ਐਚ ਐਫ ਦਿਖਾਊਂਗਾ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ, ਇਹ ਵੈੜ ਤਾਂ ਆਪਣੇ ਕੋਲ ਵਿਕਰੀ ਵਾਸਤੇ ਆਈ ਵੀ ਹੈ?
ਹਾਂ, ਇਹ ਬੈਡ ਵਿਕਰੀ ਵਾਲੀ ਆ। ਉਹ ਜਿਹੜੀ ਤੁਸੀਂ ਗੱਲ ਕਹੀ ਆ ਵੀ ਆ ਕੇ ਗਾਰੰਟੀ ਤਸੱਲੀ ਕਰਿਆ ਕਰੋ, ਇਹ ਵਿੱਚ ਭਰਾਵਾਂ ਦੀ ਇੱਕ ਹੋਰ ਵੀ ਆਦਤ ਆ।
ਹੂੰ
ਹੁਣ ਆਪਾਂ ਉਹ ਜੋੜਾ ਵੇਚਿਆ, ਮੰਨ ਵੀ ਉਹ ਜੰਗੀ ਰਾਣੀ ਦੇ ਮੁੰਡਿਆਂ ਨੂੰ, ਚਾਰ ਜਾਣੇ ਆਏ ਆ ਬਾਈ, ਉਹਨਾਂ ਨੇ ਥਣ ਹੀ ਨਹੀਂ ਖਿੱਚੇ ਯਾਰ।
ਹਾਂ, ਠੀਕ ਹੈ, ਅੱਛਾ,
ਉਹ ਤਾਂ ਚੱਲ ਮੈਂ ਭਲਾ ਮਾਨਸ ਵੀ ਆਪਾਂ ਸਭ ਨੂੰ ਪਤਾ ਵੀ ਗੁਰਪ੍ਰੀਤ ਥੱਲੋਂ ਥੱਲੋਂ ਤਾਂ ਮਾੜੀ ਲੈਂਦਾ ਹੀ ਨਹੀਂ, ਤੇ ਆ ਕੇ ਥਣ ਨਹੀਂ ਖਿੱਚੇ, ਕੁਛ ਨਹੀਂ ਕਰਿਆ, ਬਸ ਕੋਲੇ ਖੜੇ ਤੇ ਮੈਨੂੰ ਪੈਸੇ ਫੜਾਤੇ।
ਹਾਂ, ਅੱਛਾ,
ਤੇ ਜੇ ਮਤਲਬ ਦੂਜਾ ਤੀਜਾ ਸੂਆ ਗਾਂ ਕੋਈ ਤਿਲ ਦੋਲੀ ਹੋਵੇ ਯਾਰ ਬਾਈ, ਪਾਸ ਕਰਨੀ ਜ਼ਰੂਰੀ ਆ ਬਾਈ ਯਾਰ।
ਪਾਸ ਕਰਨੀ ਜ਼ਰੂਰੀ ਹੈ।
ਦੇਖੋ, ਇੱਕ ਵਪਾਰ ਵਾਲੇ ਆ ਅਸੀਂ, ਵਪਾਰ ਤੇ ਯਾਰ ਕੁਛ ਵੀ ਹੋ ਜਾਂਦਾ ਬਾਈ।
ਹੂੰ ਸਹੀ ਹੈ। ਅੱਛਾ ਗੁਰਪ੍ਰੀਤ, ਅੱਜ ਇਹ ਜਿਹੜੀ ਵੈੜ ਹੁਣ ਆਪਣੇ ਕੋਲ ਆਈ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੋ ਦੰਦ ਆ ਵੀਰੇ, ਪਹਿਲਾ ਸੂਆ, ਜਾਣੀ ਕਿ ਜਿਹੜੀ ਇਹਦੀ ਬਲੱਡ ਲਾਈਨ ਆ ਸਾਰੀ ਪੈਂਤੀ ਤੋਂ ਚਾਲੀ ਕਿਲੋ ਵਾਲੀ ਆ।
ਹੂੰ ਹੂੰ ਠੀਕ ਹੈ।
ਜਾਣੀ ਕਿ ਆਪਾਂ ਇਹ ਗੱਲ ਕਹਿੰਦੇ ਆ ਵੀ ਤੀਹ ਤੋਂ ਪੱਚੀ ਦੇ ਵਿੱਚ ਵਿੱਚ ਇਹ ਰਹੂਗੀ ਪਹਿਲੇ ਸੂਏ, ਅਗਲੇ ਸੂਏ ਜਿਵੇਂ ਜਿਵੇਂ ਗਾਂਗਾਂ ਬਣ ਜਾਂਦੀਆਂ ਉਵੇਂ ਉਵੇਂ ਵਧੀ ਜਾਂਦੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਸੂਣ ਚ ਜੀ?
ਇਹਦੇ ਸੂਣ ਨੂੰ ਜੀ ਹਫਤਾ ਪਿਆ।
ਸੀਮਨ ਦੀ ਡਿਟੇਲ ਕੁਛ ਪਤਾ ਹੋਵੇ?
ਇੱਕੀ ਜ਼ੀਰੋ ਪੈਂਤੀ ਦੀ ਇਹ ਆਪ ਆ ਜੀ।
ਹੂੰ
ਇਹ ਪੰਜਾਹ ਜ਼ੀਰੋ ਬਾਹਠ ਸੈਕਸਡ ਤੋਂ ਗੱਭਣ ਆ, ਪਰ ਆਪਾਂ ਨੌਨ ਸੈਕਸਡ ਹੀ ਕਹਿੰਦੇ ਆ ਵੀ ਬਾਈ ਬੱਸਾ ਬੱਸੀ ਤੁਹਾਡੇ ਕਿਸਮਤ ਆ।
ਸਹੀ ਹੈ।
ਅਗਲੇ ਨੇ ਮੈਨੂੰ ਸੈਕਸਡ ਕਹਿਤਾ, ਮੈਂ ਦੱਸਤਾ ਵੀ, ਪਰ ਨੌਨ ਸੈਕਸਡ ਮੰਨ ਕੇ ਲੈ ਲਿਓ ਬਾਈ ਯਾਰ।
ਹੂੰ ਹੂੰ ਅੱਛਾ ਗੁਰਪ੍ਰੀਤ ਬਾਈ, ਇੱਕ ਕੁਐਸਚਨ ਹੋਰ ਹੈ, ਤੇਰੀ ਆਪਦੀ ਹਾਈਟ ਕਿੰਨੀ ਹੈ?
ਮੇਰੀ ਆਪਦੀ ਹਾਈਟ ਬਾਈ ਛੇ ਫੁੱਟ ਆ।
ਇਹਦੇ ਨਾਲ ਹੋਈ ਮਾੜਾ ਵੈੜ ਦੇ। ਦੱਸੋ, ਬਾਈ ਦਾ ਕੱਦ ਛੇ ਫੁੱਟ ਹੈ ਤੇ ਵੈੜ ਦਾ ਕੱਦ ਦਾ ਅੰਦਾਜ਼ਾ ਤੁਸੀਂ ਆਪ ਲਓ, ਕਿਉਂਕਿ ਜਰਸੀ ਵੈੜ ਹੈ, ਇਹ ਬਾਹਲੇ ਵੱਡੇ ਕੱਦ 'ਚ ਨਹੀਂ ਹੁੰਦੀਆਂ।
ਹਾਂ ਲਾ ਲਓ।
ਸੋ ਆ ਕੇ ਤੁਹਾਨੂੰ ਛੋਟੀ ਨਾ ਲੱਗੇ, ਬਰੀਡ ਕੁਆਲਿਟੀ ਤੁਹਾਨੂੰ ਦੱਸਦੀ ਹੈ, ਰਿਕਾਰਡ ਇਹਦਾ ਦੱਸਦਾ ਹੈ। ਰੇਟ ਇਹਦਾ ਗੁਰਪ੍ਰੀਤ ਬਾਈ ਕੀ ਰੱਖਦੇ ਹੋ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ ਅੱਜ ਦੋਨਾਂ ਦੀ।
ਖੋਲ ਲਾਂਗੇ ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਦੋ ਦੰਦ ਵੱਛੀ, ਪਹਿਲਾ ਸੂਆ ਸੂਗੀ, ਇੱਕੀ ਜ਼ੀਰੋ ਪੈਂਤੀ ਦੀ, ਜਿੱਧਰ ਨੂੰ ਮਰਜ਼ੀ ਤੋਰ ਲਾ ਬਾਈ, ਕੋਈ ਦਿੱਕਤ ਨਹੀਂ।
ਇਦੋਂ
ਆਪ ਤੇ ਪੰਜਾਹ ਜ਼ੀਰੋ ਬਾਹਠ ਦਾ ਸੀਮਨ ਲੱਗਾ। ਸੀਮਨ ਬਾਈ ਕਹਿੰਦਾ ਵੀ ਮਾਲਕਾਂ ਨੇ ਸਿਕਸੜ ਦੱਸਿਆ, ਨਾਲ ਵੇਰਵਾ ਇਸ ਕਰਕੇ ਪਾਤਾ, ਸਿਕਸੜ ਸੀਮਨ ਦੇ ਵਿੱਚੋਂ ਵੀ ਕਈ ਵਾਰ ਵੱਛੇ ਆ ਜਾਂਦੇ ਆ, ਕਿਉਂਕਿ ਅੰਦਾਜ਼ਨ ਨੱਬੇ ਕੁ ਪਰਸੈਂਟ ਮੰਨਦੇ ਆ ਵੀ ਰਿਜ਼ਲਟ ਆਉਂਦਾ ਹੈ।
ਜਿਹੜਾ ਦਸ ਪਰਸੈਂਟ ਚਾਂਸ ਹੁੰਦੇ ਆ ਵੱਛਿਆਂ ਦੇ। ਰੰਗ ਰੂਪ, ਢਾਂਚਾ, ਹਵਾਨਾ ਤੁਸੀਂ ਇਹਦਾ ਦੇਖ ਲਓ। ਚੌੜਾਈ ਬੈਕ ਸਾਈਡ ਤੋਂ ਦੇਖੋ ਪੁੜਿਆਂ ਦੀ ਕਾਫੀ ਹੈ।
ਮੂੰਹ ਮੱਥਾ ਸਾਰਾ ਇਹਨੂੰ ਦਿਖਾ ਦੇ ਆਪਾਂ ਕੋਈ।
ਫੇਸ ਬਹੁਤ ਸੋਹਣਾ ਦੋਸਤੋ ਤੇ ਸੋਹਣੀ ਵੱਛੀ ਇੱਕ ਜਰਸੀ ਨਸਲ ਦੀ। ਇਹ ਚੰਗੀ ਕੀਮਤ ਦੀ ਵਹਿੜ ਹੈ, ਇਹ ਧਿਆਨ 'ਚ ਰੱਖ ਲਿਓ ਕਿਉਂਕਿ ਕਈ ਵਾਰਾਂ।
ਹਾਂ, ਜਿਹਨੇ ਚੰਗੀ ਕੀਮਤ ਖਰਚਣੀ ਆ ਉਹੀ ਬੰਦਾ ਫੋਨ ਲਾਵੇ।
ਹਾਂ
ਚਲੋ ਮੈਂ ਤਾਂ ਵੈਸੇ ਵੀ ਉਹ ਵੀਡੀਓ ਇੰਨੀ ਕੁ ਜ਼ਿਆਦਾ ਚੱਲੀ ਆ ਪਹਿਲਾਂ ਵਾਲੀ, ਕੋਈ ਇੱਕ ਅੱਧਾ ਵੀਰ ਹੀ ਹੋਊ ਜਿਹੜਾ ਨਹੀਂ ਫੋਨ ਚੱਕਿਆ ਹੋਣਾ, ਨਾ ਫੋਨ ਬੰਦ ਕਰਨਾ ਹੁੰਦਾ ਮੈਂ ਤੇ ਵੀ ਆਪਾਂ ਚੱਕਣਾ ਹੀ ਚੱਕਣਾ, ਵੀ ਇਹ ਜ਼ਿਆਦਾ ਚੰਗੀ ਕੀਮਤ ਦੀ ਉਹ ਆ।
ਹੂੰ ਹਾਂ ਸਹੀ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਚੰਗੀ ਕੀਮਤ ਲਾ ਕੇ ਬਾਈ ਨੇ ਖਰੀਦੀ ਹੈ। ਰੇਟ ਫੋਨ ਤੇ ਸੌ ਪੜਦੇ ਆ ਕਿਉਂਕਿ ਹਜੇ ਕੱਚੀ ਵਹਿੜ ਹੈ, ਇਹ ਵਿਕਦੀ ਜਾਣੀ ਹੈ ਤੇ ਗਾਂਹ ਤੱਕ ਆਉਂਦਿਆਂ ਆਉਂਦਿਆਂ ਇਹਦੀ ਰੇਟ ਕਾਫੀ ਫਰਕ ਪੈਂਦੇ ਆ ਜੇ ਵਿਕਰੀ ਵਾਲੇ ਭਰਾਵਾਂ ਨੇ ਖਰੀਦ ਲਈ ਤਾਂ। ਫੇਸ ਸੋਹਣਾ ਦੋਸਤੋ, ਢਾਂਚਾ ਚੰਗਾ ਹੈ, ਥਣਾਂ 'ਚ ਬਿੱਥੀ ਚੰਗੀ ਹੈ, ਥਣ ਹੱਥੀਂ ਚੁਆਈ ਵਾਲਾ ਵੀ ਰਹੂਗਾ। ਪਰ ਜੇ ਗਾਵਾਂ ਰੱਖਣੀਆਂ ਚਾਹੁੰਦੇ ਹੋ, ਗਾਵਾਂ ਤੋਂ ਦੁੱਧ ਲੈਣਾ ਤਾਂ ਮਿਲਕਿੰਗ ਮਸ਼ੀਨ ਜ਼ਰੂਰ ਐਡ ਕਰੋ ਨਾਲ। ਇੱਕ ਗਾਂ ਨਾਰਮਲ ਦੁੱਧ ਜਿਹੜੀ ਪੱਚੀ ਕਿਲੋ ਦਿੰਦੀ ਹੈ, ਮਿਲਕਿੰਗ ਮਸ਼ੀਨ ਤੇ ਸਤਾਈ ਅਠਾਈ ਕਿਲੋ ਤੱਕ ਜਾਊਗੀ, ਇੰਨਾ ਕੁ ਚੁਆਈ ਦਾ ਫਰਕ ਪੈ ਜਾਂਦਾ। ਸੋ ਇਹ ਪਹਿਲੇ ਨੰਬਰ ਤੇ ਜਰਸੀ, ਸੋਹਣੀ ਜਰਸੀ, ਰਿਕਾਰਡ ਪ੍ਰੋਪਰ ਹੈ। ਇਹਦੇ ਨਾਲ ਇੱਕ ਤੋਕੜ ਗੱਭਣ ਫਾਰਮ ਦੇ ਵਿੱਚੋਂ ਹੀ ਵਹਿੜ ਬਾਈ ਦੀ ਦਿਖਾਉਣੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੋਸਤੋ ਇੱਕ ਫਾਰਮ ਆ ਬਾਈ ਦਾ, ਇਹਦੇ ਵਿੱਚ ਹੀ ਇੱਕ ਵਹਿੜ ਬਾਈ ਦੀ ਹੈਗੀ ਹੈ ਜਿਹੜੀ ਵਿਕਰੀ ਵਾਲੀ ਹੈ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹਨੂੰ ਅਸੀਂ ਅਲੱਗਾ ਨਹੀਂ ਲਗਾਏ ਕਿਉਂਕਿ ਕਈ ਵਾਰਾਂ ਫਿਰ ਇਹ ਲੱਗਦਾ ਵੀ ਸ਼ਾਇਦ ਖਰੀਦੀ ਨਾ ਹੋਵੇ, ਅਲੱਗ ਬੰਨ੍ਹ ਲਈ। ਪਸ਼ੂਆਂ 'ਚ ਫਿਰਦਾ ਪਸ਼ੂ ਦੇਖਿਆ ਜਾਂਦਾ ਤਾਂ ਇਹ ਕਨਫਰਮ ਆ ਵੀ ਫਾਰਮ 'ਚ ਤੁਹਾਨੂੰ ਇਹਦੀ ਹੋਮ ਬਰੀਡ ਜਿਹੜੀ ਉਹ ਸਾਰੀ ਬਾਈ ਦੀ ਦਿਸ ਜਾਣੀ ਇੱਥੇ। ਇਹ ਤੋਕੜ ਗੱਭਣ ਵਹਿੜ ਹੈ। ਡਿਟੇਲ ਪੁੱਛ ਲੈਂਦੇ ਆ, ਦੰਦ ਬਾਅਦ ਚ ਦੇਖਾਂਗੇ, ਇਹਨੂੰ ਥੋੜਾ ਰੱਸਾ ਪਾਉਣਾ ਪਊਗਾ ਉਦੋਂ। ਗੁਰਪ੍ਰੀਤ ਬਾਈ, ਇਹ ਵਹਿੜ ਦੀ ਕੀ ਡਿਟੇਲ ਹੈ?
ਇਹ ਵੀਰੇ ਮੰਨ ਵੀ ਚਾਰ ਮਹੀਨਿਆਂ ਤੋਂ ਕੋਈ ਪੰਜ ਦਸ ਦਿਨ ਥੱਲੇ ਹੋਊ ਗੱਭਣ, ਯਾਨੀ ਕਿ ਸਾਢੇ ਤਿੰਨ ਤੋਂ ਉੱਤੇ ਆ।
ਠੀਕ ਹੈ, ਠੀਕ ਹੈ,
ਥੋੜੀ ਨੂੰ ਸੂਈ ਨੂੰ ਲੰਮਾ ਟਾਈਮ ਹੋ ਗਿਆ।
ਹੂੰ
ਸੱਜਰ ਨੇ ਦੁੱਧ ਦਿੱਤਾ ਇਹਨੇ ਬੱਤੀ ਕਿਲੋ, ਤੇ ਮਤਲਬ ਉਦੋਂ ਗਰਮੀ ਜੀ ਸੂਈ ਸੀ, ਫਿਰ ਹੁਣ ਗੱਭਣ ਫਿਰ ਅਸੀਂ ਲੇਟ ਕਰਾ ਲਈ।
ਠੀਕ ਹੈ ਬਾਈ, ਹੂੰ ਹੂੰ ਹਾਂ, ਹੈਮਰ ਲੱਗਾ।
ਇਹ ਆਪ ਆਕਾਸ਼ਦੀਪ ਦੀ ਆ, ਇਹਦੇ ਹੈਮਰ ਲੱਗਿਆ ਵੀਰੇ। ਹਾਂ, ਉਹ ਆਪਾਂ ਜਿਵੇਂ ਹੁਣ ਸੋਲਾਂ ਕਿਲੋ ਹੋਊ ਜੀ।
ਹੁਣ ਦੁੱਧ ਕਿੰਨਾ ਹੋਊਗਾ ਇਸ ਟਾਈਮ? ਸੋਲਾਂ ਕਿਲੋ ਹੁਣ ਦੁੱਧ ਹੈਗਾ।
ਹਾਂਜੀ,
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਰੇਟ ਇਹਦਾ ਵੀ ਜੀ ਜਿਹਦਾ ਚੰਗੀ ਕੀਮਤ ਮਿਲੀ ਤਾਂ ਦੇਣੀ ਆ।
ਹੂੰ
ਹੁਣ ਤੁਸੀਂ ਤੁਹਾਡੇ ਬੈੜ ਸਾਹਮਣੇ ਪਹਿਲੇ ਊਂ ਤਾਂ ਇਹ ਦੇਣ ਵਾਲੀ ਹੈ ਹੀ ਨਹੀਂ ਇਹ ਤਾਂ, ਤੇ ਬਸ ਦੰਦ ਆਪਾਂ ਦਿਖਾ ਦਿੰਦੇ ਆ, ਕਿਸੇ ਭੈਣ ਭਰਾ ਨੇ ਦੇਖਣੇ ਆ, ਤੇ ਜਿਹਦਾ ਚੰਗੀ ਕੀਮਤ ਅਗਲਾ ਦੇਊਗਾ ਤਾਂ ਦੇਣੀ ਆ, ਤੇ ਨਹੀਂ ਆਪਾਂ ਨਹੀਂ ਦੇਣੀ।
ਠੀਕ ਹੈ, ਸਹੀ ਹੈ, ਠੀਕ, ਓਕੇ। ਲੈ ਵੀ ਦੋਸਤੋ, ਅਸੀਂ ਇਹਦੇ ਦੰਦ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਦੋ ਦੰਦ ਕਨਫਰਮ ਹੈ, ਸਾਈਡਾਂ ਵਾਲੇ ਉਵੇਂ ਖੜੇ, ਛੱਡ ਦਿਓ ਬਾਈ।
ਚੌਗੀ ਹੋਣ ਤੋਂ ਪਹਿਲਾਂ ਪਹਿਲਾਂ ਸੂਗੀ ਜੀ, ਖੀਰੀ ਸੂਈ ਸੀ।
ਠੀਕ ਹੈ, ਓਕੇ।
ਹਾਂ
ਸੋ ਇਹ ਗੱਭਣ ਹੈ ਦੋਸਤੋ, ਸਾਢੇ ਤਿੰਨ ਤੋਂ ਪੌਣੇ ਚਾਰ ਮਹੀਨਿਆਂ ਦੀ। ਸੂਆ ਪਹਿਲਾ ਸੂਈ ਸੀ, ਪੀਕ ਲੈਵਲ ਬੱਤੀ ਕਿਲੋ ਦਾ, ਹੁਣ ਸੋਲਾਂ ਕਿਲੋ ਹੈ।
ਜੋ ਬਾਈ
ਥੋੜਾ ਲੇਟ ਗੱਭਣ ਹੋਈ ਹੈ। ਆਕਾਸ਼ਦੀਪ ਬੁੱਲ ਦੀ ਆਪ ਹੈ, ਹੈਮਰ ਦਾ ਇਹਦੇ ਸੀਮਨ ਲੱਗਾ ਹੋਇਆ। ਜੇ ਪਸੰਦ ਆਉਂਦੀ ਹੈ ਤਾਂ ਰੇਟ ਕਨਫਰਮ ਕਰ ਲਓ ਫੋਨ ਦੇ ਉੱਤੇ।
ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਦੋ ਵਹਿੜਾਂ ਦਿਖਾਈਆਂ, ਇਹਦੀ ਹਾਈਟ ਸੋਹਣੀ ਹੈ, ਐਚ ਐਫ ਵਹਿੜਾਂ ਵਾਲੇ ਹਿਸਾਬ ਤੇ ਹੈ।
ਵੀ ਇਹਦਾ ਵੀ ਬਸ ਵੀ ਮੁੱਲ ਕੀਮਤ ਪੂਰੀ ਵਧੀਆ ਹੀ ਲੈਣੀ ਆ, ਕੋਈ ਘੱਟ ਕੀਮਤ ਵਾਲਾ ਬੰਦਾ ਨਾ ਫੋਨ ਲਾਵੇ।
ਹੂੰ ਠੀਕ ਹੈ। ਅੱਛਾ, ਇਹ ਇਹਦੀ ਮਾਂ ਤੇਰੇ ਕੋਲ ਹੈ ਇਸ ਟਾਈਮ ਫਾਰਮ 'ਚ ਜਾਂ ਸੇਲ ਕਰ?
ਨਹੀਂ, ਇਹਦੀ ਮਾਂ ਚਲੀ ਗਈ ਜੀ, ਮਾਂ ਇਹਦੀ ਚਲੀ ਗਈ ਸੀ, ਉਹ ਬਾਈ ਲੈ ਗਿਆ ਸੀਗਾ ਆਪਣਾ ਗਰੇਵਾਲ ਜੱਸੀ, ਦੋ ਲੱਖ ਪੈਂ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਅੱਛਾ, ਠੀਕ ਹੈ, ਠੀਕ ਹੈ। ਉਹ ਕਿੰਨਾ ਕੁ ਕਿੰਨਾ ਕੁ ਦੁੱਧ ਦਿੰਦੀ ਰਹੀ ਉਹ ਵੈੜ?
ਉਹ ਵੀ ਚਾਲੀ ਕਿਲੋ ਦੇ ਆਸੇ ਪਾਸੇ।
ਠੀਕ ਹੈ। ਐਤਕੀ ਜਿਹੜਾ ਕੋਈ ਜੇ ਚੰਗੀ ਸਾਂਭ ਸੰਭਾਲ ਵਾਲਾ ਵੀਰ ਮਿਲ ਗਿਆ ਤਾਂ ਪੈਂਤੀ ਤੋਂ ਚਾਲੀ ਨੂੰ ਹੱਥ ਮਾਰ ਜੂ।
ਜਿੰਨੀਆਂ ਇਹ ਗਾਂਆਂ ਫਿਰਦੀਆਂ ਸਾਰੀਆਂ ਦੋ ਦੰਦ ਹੀ ਆ ਤਕਰੀਬਨ ਹੀ, ਕੋਈ ਵਜਨ ਦੇ ਹਿਸਾਬ ਨਾਲ ਵੱਡੀ ਵੀ ਫਿਰਦੀ, ਇਹ ਵੀ ਦੋ ਦੰਦ ਆ, ਉਹ ਵੀ ਦੋ ਦੰਦ ਆ, ਆਹ ਨਾਲ ਦੀ ਹੁਣ ਚਾਰ ਦੰਦ ਹੋਈ ਆ, ਦੋ ਸਾਰੀਆਂ ਖੀਰੀਆਂ ਸੂਈਆਂ ਸੀ।
ਹੂੰ ਅੱਛਾ, ਠੀਕ ਹੈ। ਹੂੰ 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 ਠੀਕ ਹੈ। ਅੱਛਾ ਗੁਰਪ੍ਰੀਤ ਬਾਈ, ਚਲੋ ਵੀਡੀਓ ਤਾਂ ਆਪਣੀ ਲਗਭਗ ਸਮਾਪਤੀ, ਆਪਾਂ ਦੋ ਪਸ਼ੂ ਵੇਚਣੇ ਸੀ, ਉਹ ਉਹਨਾਂ ਬਾਰੇ ਦੱਸਦਾ ਹੈ। ਸੀਮਨ ਬਾਰੇ ਥੋੜੀ ਜਾਣਕਾਰੀ ਲੈਣੀ ਹੈ। ਜਿਵੇਂ ਇਹ ਹੈਮਰ ਤੋਂ ਗੱਭਣ ਆਕਾਸ਼ਦੀਪ ਦਾ ਇਹਦੇ ਇਹ ਆਪ ਹੈ ਹਨਾ, ਇਹ ਨਾਰਮਲ ਰੇਟ ਦੇ ਸੀਮਨ ਹੈ, ਪਰ ਇਹਨਾਂ ਦੇ ਰਿਜ਼ਲਟ ਕਿਵੇਂ ਆਉਂਦੇ ਆ?
ਹਾਂਜੀ ਹਾਂਜੀ। ਰਿਜ਼ਲਟ ਜੀ ਜਿਹੜੀਆਂ ਹੈਮਰ ਦੀਆਂ ਬੱਸੀਆਂ ਭਲੂਣਾ ਨਾਰਮਲੀ ਚਾਲੀ ਕਿਲੋ ਤੇ ਜਾਂਦੀਆਂ।
ਹੂੰ ਮਤਲਬ ਕੋਈ ਵੀ ਬੁੱਲ ਇਸ ਤਰ੍ਹਾਂ ਦਾ ਵਰਤਦੇ, ਰਿਜ਼ਲਟ ਉਹਨਾਂ ਦੇ ਵੀ ਵਧੀਆ ਆ ਜਾਂਦੇ।
ਹਾਂ, ਨਹੀਂ ਹੈਮਰ ਇੰਪੋਰਟਡ ਆ ਜੀ।
ਨਹੀਂ ਹੈ ਇੰਪੋਰਟਡ, ਪਰ ਕਈ ਵਾਰ ਸਾਡੇ ਥੋੜਾ ਜਿਹਾ ਇਹ ਸਿਸਟਮ ਚੱਲਦਾ ਨਾ ਵੀ ਜਿਵੇਂ ਜ਼ਿਆਦਾ ਮਹਿੰਗੇ ਕੋਸਟਲੀ ਸੀਮਨ ਨੂੰ ਸਮਝਦੇ ਆ ਵੀ ਉਹ ਵੀ ਬਾਹਲਾ ਚੰਗਾ ਹੋਊਗਾ।
ਮੈਂ ਕਹਿੰਦਾ ਇੱਥੇ ਜੀ ਦੋ ਗਾਈਆਂ ਤਰਵੰਜਾ ਦੀਆਂ ਹੁਣ ਵੀ ਫਿਰਦੀਆਂ, ਤੇ ਤਰਵੰਜਾ ਦੀਆਂ ਮੰਨ ਵੀ ਪੰਜਾਹ ਪੰਜਾਹ ਕਿਲੋ ਦੇ ਲਵੇ ਵਗ ਗਿਆ, ਇੱਕ ਸੌ ਸੱਤਰ ਰੁਪਈਆ ਦਾ ਟੀਕਾ।
ਅੱਛਾ, ਠੀਕ ਹੈ। ਸੋ ਦੋਸਤੋ ਇਹ ਗੱਲ ਮੈਂ ਵੈਸੇ ਐਡ ਕਰ ਰਿਹਾ ਸੀ। ਹਾਂ ਬਈ।
ਜਿਹੜੀ ਇੱਕ ਮਿੰਟ ਹੁਣ ਤੁਹਾਨੂੰ ਗੱਲ ਜੋ ਚੱਲ ਪਈ, ਜਿਹੜੀ ਤੁਹਾਨੂੰ ਬੈੜ ਦਿਖਾਈ ਸੀ ਉਹ ਚਾਲੀ ਇੱਕ ਸੋਲਾਂ ਦੀ ਆ, ਉਹ ਪਰਸੋਂ ਆਪਾਂ ਮੌੜ ਤੋਂ ਲਈ ਆ।
ਹੂੰ ਹਾਂ, ਠੀਕ ਹੈ। ਅੱਛਾ।
ਉਹ ਚੜੇਕ ਵਾਲੇ ਰਾਣੇ ਦੀ ਘਰ ਦੀ ਬੈੜ ਸੀ, ਖੁਸ਼ਦੀਪ ਵੀਰ ਕੋਲੇ ਗਈ, ਉਹ ਤੋਂ ਗੁਰਪ੍ਰੀਤ ਕੋਲੇ ਵਗ ਗਈ, ਗੁਰਪ੍ਰੀਤ ਉਹਨਾਂ ਨੇ ਮਾਲਕਾਂ ਨੇ ਦੋ ਮਹੀਨੇ ਰੱਖੀ, ਦੋ ਮਹੀਨਿਆਂ ਬਾਅਦ ਉਹ ਮੈਨੂੰ ਵੀ ਦੇਤੀ।
ਹੂੰ ਹੂੰ ਹੂੰ
ਚਾਲੀ ਇੱਕ ਸੋਲਾਂ ਦੀ ਆ, ਪੈਂਤੀ ਕਿਲੋ ਤੇ ਆ।
ਠੀਕ ਹੈ। ਇਹ ਵੈੜ ਕਿਹੜੇ ਸੀਮਨ ਦੀ ਹੈ ਜਿਹੜੀ ਹੁਣ ਤੁਰ ਰਹੀ ਹੈ?
ਆਹ ਇਹ ਪੈਪਰ ਦੀ ਆ ਜੀ।
ਹੂੰ ਪਾਈਪਰ ਬੁੱਲ ਦੀ ਵੈੜ ਦੱਸੋ, ਅਡਰ ਕੁਆਲਿਟੀ ਦੇਖੋ।
ਹਾਂ, ਇਹ ਵੀ ਦੇਖ ਲਓ ਤੁਸੀਂ, ਇਹ ਵੀ ਇਸ ਦਾ ਪੇਪਰ ਆ, ਇਹਨੂੰ ਨਾਰਮਲ ਮੰਨਦੇ ਆ ਲੋਕ।
ਹੂੰ ਹੂੰ
ਤੁਸੀਂ ਦਿਖਾਓ ਵੀ ਕੀ ਇਹਦੇ ਨਹੀਂ ਲੱਗਿਆ ਵਾ।
ਬਿਲਕੁਲ, ਇਹ ਜ਼ਰੂਰੀ ਨਹੀਂ, ਮੈਂ ਇਹ ਚਾਹੁੰਦਾ ਸੀਗਾ ਦਿਖਾਉਣਾ ਵੀ ਤੁਸੀਂ ਇੱਕ ਤਾਂ ਕੇਅਰ ਚੰਗੀ ਕਰੋ, ਬਰੀਡਿੰਗ ਕਰਨੀ ਹੈ ਤਾਂ ਨਾਰਮਲ ਸੀਮਨ, ਜਿਹੜੇ ਇਹ ਇੰਪੋਰਟਡ ਸੀਮਨ ਹੈ ਇਹਨਾਂ ਨੂੰ ਨਾਰਮਲ ਮੈਂ ਇਸ ਕਰਕੇ ਕਹਿ ਰਿਹਾ ਵੀ ਇਹ ਡੇਢ ਦੋ ਸੌ ਰੁਪਏ ਕੀਮਤ ਵਾਲੇ ਸਟਰਾ ਹੈ, ਤੇ ਇਹ ਤੁਹਾਡੇ ਕੋਲ ਇਹ ਆਈ ਮੇਰੇ ਖਿਆਲ ਚ ਪੰਜ ਛੇ ਸੌ ਚਾਰ ਪੰਜ ਸੌ ਰੁਪਏ ਦੇ ਵਿੱਚ ਵਿਦ ਬਾਈ ਦਾ ਜਿਹੜਾ ਖਰਚਾ ਡਾਕਟਰ ਵੀਰ ਆਉਂਦਾ, ਇੰਨੇ ਕੁ ਦੀ ਰੇਂਜ ਦੇ ਵਿੱਚ ਹੋ ਸਕਦਾ।
ਚਾਰ ਪੰਜ ਸੌ ਦੀ ਆ।
ਕੁਛ ਰੇਟ ਵੱਧਦੇ ਘਟਦੇ ਰਹਿੰਦੇ ਆ ਖੈਰ, ਪਰ ਤੁਸੀਂ ਚੰਗੀ ਸੰਭਾਲ ਦੇ ਨਾਲ ਇਹਨਾਂ ਜਿਹੜੇ ਉਹ ਘੱਟ ਰੇਟ ਵਾਲੇ ਸੀਮਨ ਵਰਤ ਕੇ ਬਰੀਡਿੰਗ ਕਰ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਅੱਜ ਦੋ ਨਗ ਸੀਗੇ ਜਿਹੜੇ ਬਾਈ ਕੋਲ ਤੁਹਾਨੂੰ ਦਿਖਾਉਣੇ ਸੀ। ਬਹੁਤ ਮਿਹਰਬਾਨੀ।